ਕੀ ਤੁਹਾਨੂੰ ਪਤਾ ਹੈ ਕਿ ਰੋਜ਼ਾਨਾ ਦੇਸ਼ ਭਰ ਦੇ ਵਿੱਚ ਸੜਕਾਂ ਦੇ ਉੱਪਰ ਕਿੰਨੇ ਹਾਦਸੇ ਹੁੰਦੇ ਨੇ ਤੇ ਇਹਨਾਂ ਹਾਦਸਿਆਂ ਦੇ ਵਿੱਚ ਔਸਤਨ ਕਿੰਨੇ ਕੁ ਲੋਕਾਂ ਦੀ ਦੇਸ਼ ਭਰ ਦੇ ਵਿੱਚ ਰੋਜ਼ਾਨਾ ਜਾਂ ਫਿਰ ਕੁਝ ਮਹੀਨਿਆਂ ਦੇ ਵਿੱਚ ਜਾਂ ਫਿਰ ਇਸ 2025 ਦੇ ਸਾਲ ਦੇ ਵਿੱਚ ਕਿੰਨੇ ਕੁ ਲੋਕਾਂ ਦੀ ਮੌਤ ਹੋ ਚੁੱਕੀ ਹੈ? ਸਤਿ ਸ਼੍ਰੀ ਅਕਾਲ ਦੀ The TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਤਾਂ ਦਰਅਸਲ ਦੇਸ਼ ਦੀ ਰਾਜ ਸਭਾ ਦੇ ਵਿੱਚ ਦੇਸ਼ ਦੇ ਟਰਾਂਸਪੋਰਟ ਅਤੇ ਹਾਈਵੇ ਮੰਤਰੀ ਨਿਤਿਨ ਗਡਕਰੀ ਉਹਨਾਂ ਦੁਆਰਾ ਇੱਕ ਵੱਡਾ ਅੰਕੜਾ ਪੇਸ਼ ਕੀਤਾ ਗਿਆ। ਦਰਅਸਲ ਭਾਰਤ ਦੇ ਵਿੱਚ ਸਾਲ 2025 ਦੇ ਜਿਹੜੇ ਅੱਧ ਦੇ ਵਿੱਚ ਤਕਰੀਬਨ 6 ਮਹੀਨੇ ਹੋ ਚੁੱਕੇ ਨੇ, ਸਾਲ ਅੱਧ ਦੇ ਵਿੱਚ ਪਹੁੰਚ ਚੁੱਕਾ ਹੈ। ਇਸ ਦੇ ਵਿੱਚ ਰਾਸ਼ਟਰੀ ਹਾਈਵੇ ਦੇ ਵਿੱਚ ਤਕਰੀਬਨ 26,770 ਲੋਕਾਂ ਦੀ ਸੜਕੀ ਹਾਦਸਿਆਂ ਦੇ ਵਿੱਚ ਮੌਤ ਹੋ ਗਈ ਹੈ। 2025 ਦੀ ਕੈਲੰਡਰ ਸਾਲ ਦੀ ਪਹਿਲੀ ਅੱਧੀ ਜਨਵਰੀ ਤੋਂ ਲੈ ਕੇ ਜਾਣੀ ਕਿ ਜੂਨ ਤੱਕ ਇਸ 6 ਮਹੀਨਿਆਂ ਦੌਰਾਨ ਹਾਈਵੇ ਦੇ ਉੱਪਰ ਇੰਨੇ ਹਾਦਸੇ ਹੋਏ ਨੇ ਕਿ ਸੜਕ ਹਾਦਸਿਆਂ ਦੇ ਵਿੱਚ 26,770 ਲੋਕਾਂ ਦੀ ਤਾਂ ਮੌਤ ਹੋ ਚੁੱਕੀ ਹੈ, ਜਿਹੜਾ ਕਿ ਕਾਗਜ਼ੀ ਤੌਰ ਤੇ ਰਜਿਸਟਰ ਹੋ ਚੁੱਕਿਆ। ਹਾਲਾਂਕਿ ਬਹੁਤ ਸਾਰੇ ਹਾਦਸੇ ਅਜਿਹੇ ਵੀ ਹੁੰਦੇ ਨੇ ਕਿ ਜਿਨ੍ਹਾਂ ਦੇ ਵਿੱਚ ਲੋਕਾਂ ਦੀ ਮੌਤ ਤੱਕ ਹੋ ਜਾਂਦੀ ਹੈ, ਪਰ ਪੁਲਿਸ ਦੀ ਕੋਈ ਕਾਰਵਾਈ ਨਹੀਂ ਹੁੰਦੀ, ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਜਿਹੜਾ ਮਾਮਲਾ ਨਿਪਟ ਜਾਂਦਾ ਤੇ ਉਹ ਕਾਗਜ਼ੀ ਉਹ ਜਿਹੜੇ ਹਾਦਸੇ ਨੇ ਜਾਂ ਫਿਰ ਉਹ ਮੌਤਾਂ ਉਸ ਤਰੀਕੇ ਨਹੀਂ ਚੜ੍ਹਦੀਆਂ। ਇਸ ਦੀ ਜਾਣਕਾਰੀ ਜਿਹੜੀ 26,770 ਲੋਕਾਂ ਦੀ ਮੌਤ ਦੀ ਜਾਣਕਾਰੀ ਹੈ, ਕੋਈ ਹਵਾ ਦੇ ਵਿੱਚ ਨਹੀਂ, ਕੋਈ ਅਫਵਾਹ ਨਹੀਂ। ਇਹ ਜਾਣਕਾਰੀ ਸੰਸਦ ਦੇ ਵਿੱਚ ਕੇਂਦਰੀ ਰੋਡ ਅਤੇ ਟਰਾਂਸਪੋਰਟ ਜਿਹੜਾ ਹਾਈਵੇ ਮੰਤਰੀ ਨਿਤਿਨ ਗਡਕਰੀ ਨੇ ਰਾਜ ਸਭਾ ਦੇ ਵਿੱਚ ਲਿਖਤੀ ਜਵਾਬ ਦੇ ਰਾਹੀਂ ਦਿੱਤੀ ਹੈ। ਨਿਤਿਨ ਗਡਕਰੀ ਨੇ ਦੱਸਿਆ ਕਿ 2024 ਦੇ ਵਿੱਚ ਪੂਰੇ ਸਾਲ ਦੌਰਾਨ ਰਾਸ਼ਟਰੀ ਹਾਈਵੇ ਤੇ ਕੁੱਲ 52,609 ਮਾਰੂ ਸੜਕ ਹਾਦਸੇ ਦਰਜ ਕੀਤੇ ਗਏ ਸੀ। ਇਹ ਹਾਦਸੇ ਮੁੱਖ ਤੌਰ ਤੇ ਤੇਜ਼ ਰਫ਼ਤਾਰ, ਲਾਪਰਵਾਹੀ, ਯਾਤਰੀ ਸੁਰੱਖਿਆ ਦੇ ਅਭਾਵ ਕਰਕੇ ਹੋਏ ਸੀ। ਤੇ ਨਾਲ ਦੀ ਨਾਲ ਗਡਕਰੀ ਨੇ ਇਹ ਵੀ ਦੱਸਿਆ ਕਿ National Highway Authority of India NHAI ਨੇ ਉੱਚ ਟ੍ਰੈਫਿਕ ਘਣਤਾ ਵਾਲੀਆਂ ਰਾਸ਼ਟਰੀ ਹਾਈਵੇ ਅਤੇ ਐਕਸਪ੍ਰੈਸ ਵੇ ਜਿਵੇਂ ਕਿ Delhi Meerut expressway, Trans Haryana expressway, Eastern Peripheral expressway, Delhi Mumbai expressway ਅਤੇ ਆਦਿ ਅਜਿਹੀਆਂ ਐਡਵਾਂਸਡ ਟ੍ਰੈਫਿਕ ਮੈਨੇਜਮੈਂਟ ਸਿਸਟਮ ਲਗਾਇਆ ਹੋਇਆ ਤੇ ਨਾਲ ਦੀ ਨਾਲ ATMS ਵਿੱਚ ਅਜਿਹੇ ਇਲੈਕਟ੍ਰੋਨਿਕਸ ਉਪਕਰਨ ਲਗਾਏ ਨੇ ਜੋ ਕਿ ਰਾਸ਼ਟਰੀ ਹਾਈਵੇ ਤੇ ਘਟ ਰਹੇ ਹਾਦਸਿਆਂ ਦੀ ਤੁਰੰਤ ਪਛਾਣ ਕਰਦੇ ਨੇ। ਯਾਨੀ ਕਿ ਇਹ ਅਜਿਹੇ ਇਲੈਕਟ੍ਰਿਕ ਕੁਝ ਸਾਧਨ ਲਗਾਏ ਨੇ ਇਹਨਾਂ ਹਾਈਵੇ ਤੇ ਕਿ ਜੇਕਰ ਕੋਈ ਇਸ ਹਾਈਵੇ ਦੇ ਉੱਪਰ ਹਾਦਸਾ ਵਾਪਰਦਾ ਤਾਂ ਤੁਰੰਤ ਪਛਾਣ ਕਰ ਲਈ ਜਾਂਦੀ ਹੈ। ਇਹ ਸਿਸਟਮ ਸੜਕਾਂ ਦੀ ਨਿਗਰਾਨੀ ਨੂੰ ਬਿਹਤਰ ਬਣਾਉਂਦੇ ਨੇ, ਜ਼ਖਮੀ ਵਿਅਕਤੀਆਂ ਨੂੰ ਫੌਰੀ ਸਹਾਇਤਾ ਮੁਹੱਈਆ ਕਰਵਾਉਣ ਦੇ ਲਈ ਮਦਦਗਾਰ ਸਾਬਤ ਹੁੰਦੇ ਨੇ। ਯਾਨੀ ਕਿ ਸਿੱਧੇ ਤੌਰ ਤੇ ਜਿਹੜੇ ATMS ਲਗਾਏ ਨੇ, ਇਸ ਦੇ ਨਾਲ ਇਸ ਜਿਹੜੇ ਇਲੈਕਟ੍ਰੋਨਿਕਸ ਉਪਕਰਨ ਇੱਕ ਦੇ ਨਾਲ ਇਹਨਾਂ ਦੇ ਨਾਲ ਇਹ ਪਤਾ ਲੱਗਦਾ ਕਿ ਸੜਕ ਤੇ ਕੋਈ ਟੋਆ ਟੱਪਾ, ਕੋਈ ਖੱਡਾ ਤਾਂ ਨਹੀਂ ਹੈ, ਤੇ ਨਾਲ ਦੀ ਨਾਲ ਜਿੰਨੇ ਲੋਕ ਕਿਸੇ ਦਾ ਹਾਦਸਾ ਹੋ ਜਾਂਦਾ, ਕੋਈ ਘਟਨਾਕ੍ਰਮ ਦੇ ਵਿੱਚ ਜ਼ਖਮੀ ਹੋ ਜਾਂਦਾ, ਤੁਰੰਤ ਉਸ ਦੀ ਜਾਣਕਾਰੀ ਮੌਕੇ ਦੇ ਪ੍ਰਸ਼ਾਸਨ ਨੂੰ, ਪੁਲਿਸ ਨੂੰ ਮਿਲਦੀ ਹੈ ਤੇ ਉਹਨਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਪਹੁੰਚਾਇਆ ਜਾਂਦਾ। ਗਡਕਰੀ ਨੇ ਇਹ ਵੀ ਕਿਹਾ ਕਿ ATMS ਸਿਸਟਮ ਨੂੰ ਉੱਚ ਟ੍ਰੈਫਿਕ ਅਤੇ ਉੱਚ ਰਫ਼ਤਾਰ ਵਾਲੇ ਨਵੇਂ ਹਾਈਵੇ ਪ੍ਰੋਜੈਕਟਾਂ ਦਾ ਹਿੱਸਾ ਬਣਾਇਆ ਜਾਂਦਾ ਹੈ। ਇਸ ਦੇ ਇਲਾਵਾ ਜਿੱਥੇ ਪਹਿਲਾਂ ਤੋਂ ਸੜਕਾਂ ਬਣ ਚੁੱਕੀਆਂ ਹਨ, ਉੱਥੇ ਵੀ ਇਹ ਪ੍ਰਣਾਲੀ ਅਲੱਗ ਤੋਂ ਲਾਗੂ ਕੀਤੀ ਜਾਂਦੀ ਹੈ। ਗਡਕਰੀ ਨੇ ਇਹ ਵੀ ਦੱਸਿਆ ਕਿ ਪਿਛਲੇ 3 ਸਾਲਾਂ ਵਿੱਚ 1,12,561 ਕਿਲੋਮੀਟਰ ਰਾਸ਼ਟਰੀ ਹਾਈਵੇ ਦੀ ਸੁਰੱਖਿਆ ਜਾਂਚ ਹੋ ਚੁੱਕੀ ਹੈ, ਤਾਂ ਜੋ ਹਾਦਸੇ ਨੂੰ ਘਟਾਇਆ ਜਾ ਸਕੇ। ਤਾਂ ਤੁਸੀਂ ਦੇਖੋ ਕਿ ਕਿੰਨਾ ਵੱਡਾ ਅੰਕੜਾ ਇਸ ਸਾਲ ਦੇ ਅੱਧ ਦੇ ਵਿੱਚ, ਤੁਸੀਂ ਦੇਖੋ ਕਿ 26,770 ਲੋਕਾਂ ਦੀ ਮੌਤ ਹੋ ਚੁੱਕੀ ਆ, ਹਜੇ ਸਾਲ ਅੱਧ ਦੇ ਵਿੱਚ ਗਿਆ। ਇਹ ਅੰਕੜਾ ਕੋਈ ਹਵਾ ਦੇ ਵਿੱਚ ਨਹੀਂ, ਦੇਸ਼ ਦੇ ਹਾਈਵੇ ਮੰਤਰੀ ਤੇ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਉਹਨਾਂ ਦੇ ਵੱਲੋਂ ਲਿਖਤੀ ਰੂਪ ਦੇ ਵਿੱਚ ਦੇਸ਼ ਦੀ ਰਾਜ ਸਭਾ ਦੇ ਵਿੱਚ ਪੇਸ਼ ਕੀਤਾ ਗਿਆ ਹੈ।